ਵਾਹਿਗੁਰੂ ਜੀ, ਅੱਜ ਜਿਹੜਾ ਅਸੀਂ ਵਾਹਣ ਲੈ ਕੇ ਆਏ ਹਾਂ ਜੀ, ਉਹਦੇ ਵਿੱਚ ਤੁਹਾਨੂੰ ਦੋ ਕੋਠੀਆਂ ਦੇਖਣ ਨੂੰ ਮਿਲਣਗੀਆਂ, ਦੋ ਮੋਟਰਾਂ ਨੇ, ਚਾਰ ਇੰਚੀ ਫੁੱਲ ਪ੍ਰੈਸ਼ਰ ਪਾਣੀ ਹੈ। ਰੇਟ ਜਮਾ ਘੱਟ ਹੈ ਜੀ, ਰੇਟ ਬਿਲਕੁਲ ਘੱਟ ਹੈ ਜੀ ਤੇ ਜਮਾ ਸਸਤਾ ਸੌਦਾ ਹੈ। ਪੂਰੀ ਵੀਡੀਓ ਜ਼ਰੂਰ ਦੇਖ ਲਿਓ ਜੀ, ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ, ਕਿਹੋ ਜਿਹਾ ਰਸਤਾ ਹੈ, ਕਿਹੋ ਜਿਹਾ ਪਾਣੀ, ਕਿਹੋ ਜਿਹਾ ਮਤਲਬ ਕਿ ਫਸਲਾਂ ਹੁੰਦੀਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਅੱਗੇ ਸ਼ੇਅਰ ਕਰ ਦਿਓ। ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਪੰਜ ਸੱਤ ਮਿੰਟਾਂ ਦੀ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਸਾਨੂੰ WhatsApp ਕਰ ਸਕਦੇ ਹੋ ਜੀ, ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਤੁਸੀਂ ਜ਼ਮੀਨ, ਪਲਾਟ, ਕੋਠੀਆਂ ਖਰੀਦਣਾ ਚਾਹਵਣ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਹਿਸਾਬ ਨਾਲ ਲੈ ਕੇ ਆ ਸਕੀਏ ਜੀ। ਹੁਣ ਵੱਧਦੇ ਆਪਾਂ ਵੀਡੀਓ ਵੱਲ ਜੀ। ਟੋਟਲ ਪਚੱਤਰ ਵਿੱਘੇ ਜ਼ਮੀਨ ਹੈ ਜੀ, ਟੋਟਲ ਪਚੱਤਰ ਵਿੱਘੇ ਜ਼ਮੀਨ ਵਿਕਾਊ ਹੈ ਜੀ। ਪਿੰਡ ਤੋਂ ਪੰਜ ਸੌ ਮੀਟਰ, ਪੰਜਾਬ ਵਰਗੀ ਬੈਲਟ, ਤਾਰਬੰਦੀ ਕੀਤੀ ਹੋਈ ਹੈ, ਵਧੀਆ ਤਾਰਬੰਦੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਦੋ ਮੋਟਰਾਂ ਤੇ ਨਹਿਰ ਦਾ ਪਾਣੀ, ਕੰਪਿਊਟਰ ਕਰਾਹਾ ਲੱਗਿਆ ਹੋਇਆ ਜੀ। ਇੱਕ ਲੈਵਲ ਸਾਰਾ ਵਾਹਣ ਹੈ, ਕੰਪਿਊਟਰ ਕਰਾਹਾ ਲੱਗਿਆ ਹੋਇਆ, ਇੱਕ ਲੈਵਲ ਦਾ ਸਾਰਾ ਵਾਹਣ ਹੈ ਜੀ। ਤੇ ਮੌਕੇ ਤੇ ਤੁਹਾਨੂੰ ਟੌਪ ਦਾ ਨਰਮਾ ਤੇ ਮੂੰਗਫਲੀ ਦੇਖਣ ਨੂੰ ਮਿਲੂਗੀ ਜੀ। ਬਹੁਤ ਵਧੀਆ ਟੌਪ ਦੀ ਫਸਲ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਏਰੀਆ ਜੀ ਕੋਲਾਇਤ ਬੀਕਾਨੇਰ ਏਰੀਆ ਹੈਗਾ ਜੀ, ਕੋਲਾਇਤ ਬੀਕਾਨੇਰ। ਦੋ ਮੋਟਰਾਂ ਤੇ ਨਹਿਰ ਦਾ ਪਾਣੀ ਹੈ, ਤਾਰਬੰਦੀ ਕੀਤੀ ਹੋਈ ਹੈ ਜੀ ਤੇ ਕੰਪਿਊਟਰ ਕਰਾਹਾ ਲੱਗਿਆ ਹੋਇਆ, ਇੱਕ ਲੈਵਲ ਦਾ ਸਾਰਾ ਵਾਹਣ ਹੈ। ਮੌਕੇ ਤੇ ਨਰਮਾ ਤੇ ਮੂੰਗਫਲੀ ਖੜੀ ਹੈ, ਕੋਲਾਇਤ ਬੀਕਾਨੇਰ ਏਰੀਆ ਜੀ। ਟੋਟਲ ਇਹ ਪਚੱਤਰ ਵਿੱਘੇ ਜ਼ਮੀਨ ਹੈ ਜੀ, ਤਾਰਬੰਦੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਤੇ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਲਓ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਜਿਹੜੀ ਖਰੀਦ ਸਕਦੇ ਹੋ। ਤਰੇਹਠ ਛੇ ਸੌ ਤਿਹੱਤਰ ਪੰਜਾਹ ਨੌ ਸੌ ਛਿਆਨਵੇਂ, ਤਰੇਹਠ ਛੇ ਸੌ ਤਿਹੱਤਰ ਪੰਜਾਹ ਨੌ ਸੌ ਛਿਆਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਚੱਤਰ ਵਿੱਘੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ ਤੇ ਜਮਾ ਸਸਤਾ ਸੌਦਾ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਮਾਲਕ ਵੀਰਾਂ ਦੇ ਨਾਲ, ਇਹ ਮਾਲਕ ਦਾ ਨੰਬਰ ਹੈ ਜੀ। ਤੇ ਐਡ ਕਰਵਾਉਣ ਦੇ ਲਈ ਤੁਸੀਂ ਨੰਬਰ ਨੋਟ ਹੀ ਕਰ ਲਿਆ ਹੋਣਾ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ ਤੇ ਤੁਸੀਂ ਹਰ ਇੱਕ ਵੀਡੀਓ ਦੇਖ ਸਕੋ। ਤੇ ਇੱਕ ਹੋਰ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਖਰੀਦਣ ਵੇਚਣ ਦੇ ਚਾਹਵਾਨ ਹੋ ਤਾਂ ਤੁਸੀਂ ਵੀ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇ ਕਿਸੇ ਭੈਣ ਭਰਾ ਨੇ ਕੋਈ ਵੀ ਚੀਜ਼ ਖਰੀਦਣੀ ਹੈ ਤਾਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ 'ਚ ਜ਼ਮੀਨ ਚਾਹੀਦੀ ਹੈ, ਕਿਹੜੇ ਏਰੀਏ 'ਚ ਪਲਾਟ ਚਾਹੀਦਾ ਤੁਹਾਨੂੰ, ਤਾਂ ਸਾਨੂੰ ਕਮੈਂਟਾਂ 'ਚ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜਿਹੜੇ ਵੀਰ ਬਹੁਤ ਹੀ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਜੀ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।